ਭਾਜਪਾ ਦਾ ਇੱਕੋ ਨਾਰਾ ਇਸ ਵਾਰ ਚਾਰ ਸੌ ਪਾਰ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਇੱਕੋ ਨਾਰਾ ਹੈ ਕਿ ਇਸ ਵਾਰ <laughs> ਪਿਛਲੀ ਵਾਰ ਦੀ ਤਰ੍ਹਾਂ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ ਔਰ ਰਵਨੀਤ ਬਿੱਟੂ ਜੀ ਐਤਕੀ ਭਾਰਤ ਸਰਕਾਰ ਵਿੱਚ ਸਾਡੀ ਪੰਜਾਬ ਦੀ ਪੂਰੀ ਵੂਮਨਸ ਕਮਿਊਨਿਟੀ ਦੀ ਸਟਰੈਂਥ ਬਣਨਗੇ।
ਔਰਤਾਂ ਦੇ ਨਾਲ ਨਾ ਤੁਹਾਡਾ ਹਮੇਸ਼ਾ ਸੰਪਰਕ ਉੱਦਾਂ ਰਿਹਾ ਕਿ ਉਹ ਤੁਹਾਨੂੰ ਆਪਣਾ ਪਰਿਵਾਰ ਸਮਝ ਕੇ ਅੱਗੇ ਆਉਂਦੀਆਂ ਨੇ, ਕੋਈ ਵੀ ਪ੍ਰੋਬਲਮ ਹੋਵੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਦੀਆਂ ਨੇ। ਬਜਾਏ ਹਜੇ ਤੁਸੀਂ ਪੋਸਟ ਤੇ ਨਹੀਂ ਹੋ ਪਰ ਹਜੇ ਵੀ ਉਹ ਪਿਆਰ ਬਰਕਰਾਰ ਹੈ। ਕੀ ਲੱਗਦਾ ਕਿ ਤੁਹਾਨੂੰ ਅੱਜ ਇੱਥੇ ਦੇਖ ਕੇ ਲੁਧਿਆਣੇ ਦੇ ਸ਼ਹਿਰ ਵਾਸੀ, ਲੁਧਿਆਣੇ ਦੀ ਔਰਤਾਂ ਜਿਹੜੀਆਂ ਨੇ ਸਮਰਥਨ ਦੇਣ ਵਾਸਤੇ ਪਹੁੰਚਣਗੀਆਂ ਅੱਗੇ?
ਸਭ ਤੋਂ you are like my daughter. ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਹੀ ਕਹਿੰਦੀ ਆਈ ਲਵ you. ਮੈਂ ਮੈਂ ਸਾਰੀ ਲੇਡੀਜ਼ ਨੂੰ ਹੀ ਪਿਆਰ ਕਰਦੀ ਹਾਂ, ਸਾਰੀ ਮੇਰੀ ਬੱਚੀਆਂ ਨੇ, ਸਿਸਟਰ ਨੇ, ਮਦਰਸ ਨੇ, ਤੇ ਮੈਨੂੰ ਪੂਰੀ ਉਮੀਦ ਹੈ ਕਿ ਮੈਂ ਅੱਜ ਝੋਲੀ ਅੱਡ ਕੇ ਰਵਨੀਤ ਬਿੱਟੂ ਵਾਸਤੇ ਵੋਟ ਮੰਗਦੀ ਹਾਂ, ਸਪੋਰਟ ਮੰਗਦੀ ਹਾਂ, ਕਿਉਂਕਿ ਉਹ ਹੀ ਇੱਕ ਇਹੋ ਜਿਹਾ ਸਿਤਾਰਾ ਸੀ ਜਿਨੇ ਮਹਾਰਾਣੀ ਪਰਨੀਤ ਕੌਰ ਤੋਂ ਇਲਾਵਾ ਮੇਰੀ ਕਮਿਸ਼ਨ ਵਿੱਚ ਮੈਨੂੰ ਦਿਲ ਖੋਲ ਕੇ ਸਪੋਰਟ ਕੀਤਾ। ਉਹਦੀਆਂ ਬਹੁਤ ਸਾਰੀਆਂ ਖੂਬੀਆਂ ਨੇ, ਮੈਨੂੰ ਟਾਈਮ ਲੱਗ ਜਾਏਗਾ ਉਹਦੀ ਖੂਬੀਆਂ ਦਾ ਬਖਾਨ ਕਰਦੇ ਕਰਦੇ।